ਉਹ ਜਦੋਂ ਬੌਕਰ ਭਾਰੀ ਕਰਕੇ ਤੇ ਝਾੜੂ ਐ ਖੜਾ ਕਰ ਦਿੰਦੇ ਸੀ, ਘਰ 'ਚ ਕਲੇਸ਼ ਮੁੱਕਦਾ? ਤੁਹਾਨੂੰ ਪਤਾ ਸਾਰੇ ਕਹਿੰਦੇ ਵੀ ਜਿਹਦੇ ਘਰ 'ਚ ਝਾੜੂ ਖੜਾ ਹੋਵੇ ਉਹ ਕਲੇਸ਼ ਮੁੱਕਦਾ ਨਹੀਂ। ਉਹ ਭਾਈ ਇਹ ਸਾਰੇ ਪੰਜਾਬ 'ਚ ਤੁਸੀਂ ਝਾੜੂ ਖੜਾ ਕਰਤਾ, ਕਲੇਸ਼ ਕਿੱਥੋਂ ਮੁੱਕਣਾ ਸੀ? ਸੋ ਇਹ ਜਿਹੜਾ ਝਾੜੂ ਖੜਾ ਸੀ ਇਹਨੂੰ ਕਰਕੇ ਤੀਲਾ ਤੀਲਾ ਐ ਤੇ ਐ ਭੁਆ ਕੇ ਸੁੱਟ ਦਿੱਤਾ। ਜਦੋਂ ਪੰਜਾਬ ਦੇ ਲੋਕਾਂ ਨੇ ਐ ਕਰਕੇ ਸੁੱਟ ਦਿੱਤਾ ਤੇ ਕਲੇਸ਼ ਆਪੇ ਮੁੱਕ ਜਾਣਾ। ਪੰਜਾਬ ਦੇ ਵਿੱਚੋਂ ਇਹ ਨਾ Dinasaur ਬਚਣੇ, ਨਾ ਇਹ ਝਾੜੂ ਬਚਣਾ, ਸਿਰਫ ਰਹਿਣਾ ਤੇ ਰਹਿਣਾ Congress ਨੇ, ਕਿਉਂਕਿ ਇੱਕ ਐਸੀ ਇਹੋ ਹੀ ਪਾਰਟੀ ਆ ਜਿਹੜੀ ਸ਼ੁਰੂ ਤੋਂ ਪੰਜਾਬ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ, ਸਾਰੇ ਜਾਤਾਂ ਪਾਤਾਂ ਨੂੰ ਲੈ ਕੇ ਨਾਲ ਚੱਲਦੀ। ਸੋ ਹੁਣ ਕਾਲੋ ਆ ਲਓ,
ਉਹਨਾਂ ਦਾ ਤੇ ਪਤਾ ਨਹੀਂ, ਪਰ ਐਦਾਂ ਦਾ Dinasaur ਆਇਆ ਜੇ ਸ਼੍ਰੋਮਣੀ ਅਕਾਲੀ ਦਲ ਦਾ। ਆ ਜੇ ਸ਼੍ਰੋਮਣੀ ਅਕਾਲੀ ਦਲ ਦਾ Dinasaur.
ਤੇ ਇਹ 'ਚ ਫੂਕ ਕਿੰਨੀ ਕਿੰਨੀ ਵਾਰੀ ਨਿਕਲਦੀ ਕਾਲੋ ਸਾਹਿਬ, ਦੱਸੋ ਜਰਾ।
ਹਾਂ, ਫੂਕ ਨਿਕਲੀ 2017 ਚ,
ਪਹਿਲੋਂ ਨਿਕਲੀ ਫੂਕ,
ਫੇਰ ਨਿਕਲੀ ਇਹਨਾਂ ਦੀ 2022 ਦੇ ਵਿੱਚ ਜਦੋਂ ਆਏ ਤਿੰਨ ਇਹਨਾਂ ਦੇ MLA, ਉਹ ਵੀ ਭੱਜ ਗਏ, ਰਹਿ ਗਿਆ ਇੱਕ। ਫੇਰ ਇਹਨਾਂ ਦੀ ਫੂਕ ਨਿਕਲੀ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ,
ਆ ਬਹੁਤ ਫੂਕ ਨਿਕਲੀ ਉੱਥੇ ਤੇ,
ਉਦੋਂ ਬਿਲਕੁਲ ਹੀ ਨਿਕਲ ਗਈ ਹਵਾ। ਉਸ ਤੋਂ ਬਾਅਦ ਆ ਗਈਆਂ ਚਾਰ ਜਿਮਨੀ ਚੋਣਾਂ,
ਉਹ 'ਚ ਤਾਂ ਲੜੇ ਹੀ ਨਹੀਂ ਇਹ।
ਚਾਰ ਚੋਣਾਂ ਲੜਨ ਤੋਂ ਭੱਜ ਗਏ, ਉਦੋਂ ਨਿਕਲੀ ਇਹਨਾਂ ਦੀ ਫੇਰ ਇਦਾਂ ਕਰਕੇ ਫੂਕ। ਤੇ ਹੁਣ ਇਹਨਾਂ ਦੀ 13.5% ਤੋਂ 12% ਤੇ ਆ ਗਏ। ਕਹਿੰਦੇ ਆ ਗਏ, ਆ ਗਏ, ਆ ਗਏ, ਆ ਗਏ Dinasaur, ਆ ਆਏ ਜੀ Dinasaur, ਆ ਜੇ ਉਹ Dinasaur, ਆ ਜੇ।
ਆ ਜਿਹੜਾ ਇਹ ਆ Dinasaur ਆ ਸਕਦੇ
ਇਹ ਐਦਾਂ ਪੰਜਾਬ ਦੇ ਲੋਕਾਂ ਨੇ ਆ ਜੇ ਉਹ Dinasaur ਤੇ ਐ ਗਿਆ ਜੇ Dinasaur, ਆ ਜੇ ਪੰਜਾਬ ਦੇ Dinasaur.
ਆ ਜਿਹੜਾ ਭੁਆ ਕੇ ਸੁੱਟੇ ਤੁਸੀਂ। ਅਸਲ 'ਚ ਮੈਂ ਕਾਲੋ ਸਾਹਿਬ ਲਾਸਟ ਆਪਣੇ ਮੈਂ ਆ
ਉਹ ਗੱਲ ਸਿਆਣੀ ਗੱਲ ਕਰਿਆ ਕਰਨ, ਪਾਰਟੀ ਇਤਿਹਾਸਕ ਪਾਰਟੀ ਹੈ, ਕੋਈ ਸਿਆਣੀ ਗੱਲ ਕਰਨ।
ਲਾਸਟ ਵੇਖੋ ਜੀ, ਇਹ ਮੈਂ Congress ਦੇ ਵਰਕਰਾਂ ਵਾਸਤੇ ਸੁਨੇਹਾ ਦੇਣਾ ਚਾਹੁੰਦਾ ਵੀ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ, ਸਾਰੀ Congress ਤੁਹਾਡੀ ਬਹੁਤ ਧੰਨਵਾਦੀ ਆ ਵੀ ਇਸ ਜ਼ੁਲਮ ਦੀ ਵਗਦੀ ਹਨੇਰੀ ਤੁਸੀਂ ਡਟ ਕੇ ਖੜੇ ਰਹੇ। ਤੁਹਾਡਾ ਅਸੀਂ ਦੇਣ ਦੇ ਨਹੀਂ ਸਕਦੇ, ਪਰ ਇਹ ਲੜਾਈ ਹਾਲੀ ਇਹ ਖਤਮ ਨਹੀਂ ਹੋਈ ਲੜੀ। ਇਹ ਮਜ਼ਬੂਤ, ਇਕਜੁੱਟ ਤੇ ਆਪਾਂ ਨੂੰ ਦ੍ਰਿੜ ਹੋਣਾ ਪਊਗਾ ਜੇ Congress ਨੇ ਜਿੱਤਣਾ। ਤੇ ਇਹਨੂੰ ਜੋ ਮੈਂ ਤਿੰਨੇ ਚੀਜ਼ਾਂ ਕਹੀਆਂ, ਮਜ਼ਬੂਤੀ, ਇਕਜੁੱਟਤਾ ਤੇ ਦ੍ਰਿੜ ਹੋਣਾ ਪਊਗਾ, ਤਾਂ ਹੀ ਅਸੀਂ 2027 ਦੇ ਵਿੱਚ ਜਵਾਬ ਦਿਆਂਗੇ। ਸੋ ਆਮ ਆਦਮੀ ਦੀ ਨਾਕਾਮ ਸਰਕਾਰ ਨੂੰ ਅਰਾਜਕਤਾ ਤੇ ਰਾਜਨੀਤਿਕ ਚਾਲਾਂ ਤੋਂ ਮੁਕਤੀ ਚਾਹੁੰਦੀ ਹੈ ਇਹ ਜਿਹੜੇ ਪੰਜਾਬ ਦੇ ਲੋਕ ਨੇ।
ਸੋ ਦੂਜਾ, ਸਾਡੇ ਵਰਕਰ ਬਹੁਤ Congress ਪਾਰਟੀ ਦੇ ਉਤਸ਼ਾਹਤ ਨੇ। ਸਾਡੇ ਪੰਜਾਬ Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਪਿਛਲੇ ਤਕਰੀਬਨ 4 ਸਾਲ ਤੋਂ ਅਣਥੱਕ ਮਿਹਨਤ ਕਰ ਰਹੇ ਨੇ, ਜਿਨ੍ਹਾਂ ਨੇ ਸਾਡੇ 239 ਬਲਾਕ ਪ੍ਰਧਾਨਾਂ ਨੂੰ ਨਿੱਜੀ ਰੂਪ ਦੇ ਵਿੱਚ ਮਿਲ ਕੇ ਸੰਗਠਨ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ।
ਰੀਸਟਰਕਚਰਿੰਗ ਦਾ ਕੰਮ ਕੀਤਾ। ਪਹਿਲਾਂ ਜ਼ਿਲ੍ਹਾ ਪ੍ਰਧਾਨ ਜਿਨ੍ਹਾਂ ਦੀ ਬੜੀ ਵਧੀਆ ਪਰਫਾਰਮੈਂਸ ਸੀ, ਉਹਨਾਂ ਦੇ ਸਦਕਾ ਤਕਰੀਬਨ ਅਸੀਂ ਪੂਰੇ ਪੰਜਾਬ ਦੇ ਵਿੱਚ 120 ਦੇ ਨੇੜੇ ਤੇੜੇ ਧਰਨੇ ਲਾਏ। ਉਹਨਾਂ ਦੀ ਬਦੌਲਤ ਹੀ, ਉਹਨਾਂ ਵਰਕਰਾਂ ਦੀ ਬਦੌਲਤ, ਉਸ ਸੰਗਠਨ ਦੀ ਬਦੌਲਤ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਚੱਲਦਿਆਂ, ਬਾਕੀ ਸੀਨੀਅਰ ਲੀਡਰਸ਼ਿਪ ਦੇ ਚੱਲਦਿਆਂ ਅਸੀਂ 13 ਦੇ ਵਿੱਚੋਂ 7 ਲੋਕ ਸਭਾ ਸੀਟਾਂ ਜਿੱਤੀਆਂ। ਉਹ 7 ਲੋਕ ਸਭਾ ਸੀਟਾਂ ਜਿਹੜੀਆਂ ਉਹ ਸੀ ਅਸਲੀ ਸੈਮੀਫਾਈਨਲ। ਇਹ ਸਾਰਾ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਦੀ ਰਹਿਨੁਮਾਈ ਹੇਠ, ਸਾਡੇ ਵਰਕਰਾਂ ਦੀ ਅਣਥੱਕ ਮਿਹਨਤ ਦੇ ਚੱਲਦਿਆਂ ਇਹ ਸਾਰਾ ਕੁਝ ਜਿਹੜਾ ਉਹ ਹੋ ਸਕਿਆ। ਹੁਣ ਵੀ ਅਕਸਰ ਅਸੀਂ ਮੀਡੀਆ ਦੇ ਵਿੱਚ ਵੇਖਦੇ ਰਹਿੰਦੇ ਹਾਂ ਕਿ ਜੀ ਅੱਜ ਬਦਲ ਜਾਣਗੇ, ਕੱਲ੍ਹ ਬਦਲ ਜਾਣਗੇ। ਸੋ ਬਹੁਤ ਕਲੀਅਰ ਕਰਦੇ ਹਾਂ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਬੜੀ ਕੁਸ਼ਲਤਾ ਦੇ ਨਾਲ, ਬੜੇ ਵਧੀਆ ਢੰਗ ਦੇ ਨਾਲ ਪੰਜਾਬ ਕਾਂਗਰਸ ਨੂੰ ਚਲਾ ਰਹੇ ਨੇ ਔਰ 2027 ਦੀ ਜਿਹੜੀ ਨੀਂਹ ਹੈ ਉਹ ਅਸੀਂ 2024 'ਚ ਹੀ ਰੱਖ ਚੁੱਕੇ ਸਾਂ। ਅੱਜ ਜਿਸ ਤਰੀਕੇ ਦੇ ਇਸ ਇੰਨੀ ਗੁੰਡਾਗਰਦੀ ਤੋਂ ਬਾਅਦ ਵੀ ਜਿਸ ਤਰੀਕੇ ਦੇ ਨਤੀਜੇ ਆਏ ਨੇ, ਪੰਜਾਬ ਦੇ ਵਰਕਰ ਵੀ ਤਕੜੇ ਨੇ ਕਾਂਗਰਸ ਦੇ, ਪੰਜਾਬ ਦੇ ਲੀਡਰ ਵੀ ਤਕੜੇ ਨੇ, ਅਸੀਂ ਸਾਰੇ ਇਕਜੁੱਟ ਹਾਂ ਔਰ ਪੰਜਾਬ ਕਾਂਗਰਸ 2027 ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ।